ਸਾਡੇ ਘਰ ਦੀ ਹਾਲਤ ਬਹੁਤ ਖਰਾਬ ਸੀ, ਕਿਉਂਕਿ ਮੇਰੇ ਪਿਓ ਦੀ ਮੌਤ ਹੋ ਗਈ ਸੀ। ਇਸ ਕਰਕੇ ਘਰ ਦਾ ਗੁਜ਼ਾਰਾ ਬਹੁਤ ਹੀ ਔਖਾ ਸੀ। ਅਸੀਂ ਜਿਸ ਘਰ ਵਿੱਚ ਰਹਿੰਦੇ ਸੀ, ਬਸ ਉਹੀ ਸਾਡੇ ਕੋਲ ਸੀ। ਬਹੁਤ ਹੀ ਮਾੜੇ ਹਾਲਾਤ ਚੱਲ ਰਹੇ ਸੀ। ਘਰ ਦਾ ਗੁਜ਼ਾਰਾ ਬੜਾ ਔਖਾ ਹੋ ਰਿਹਾ ਸੀ। ਮੈਂ ਆਪਣੀ ਪੜ੍ਹਾਈ ਬੜੇ ਔਖੇ ਤਰੀਕੇ ਨਾਲ ਕਰ ਰਹੀ ਸੀ ਅਤੇ ਪੈਸਿਆਂ ਦੀ ਬਹੁਤ ਤੰਗੀ ਸੀ। ਸੋਚਿਆ ਸੀ ਕਿ ਮਾਂ ਦੀ ਮਦਦ ਕਰਾਂ, ਪਰ ਕਿੱਦਾਂ ਕਰਦੇ। ਫਿਰ ਅਸੀਂ ਆਪਣੇ ਘਰ ਵਿੱਚ ਉੱਪਰ ਵਾਲਾ ਕਮਰਾ ਕਿਰਾਏ 'ਤੇ ਦੇ ਦਿੱਤਾ ਤੇ ਇੱਕ ਕਮਰੇ ਵਿੱਚ ਅਸੀਂ ਰਹਿਣ ਲੱਗੇ, ਕਿਉਂਕਿ ਘਰ ਵਿੱਚ ਹੋਰ ਕੋਈ ਸਾਧਨ ਹੀ ਨਹੀਂ ਸੀ। ਹੁਣ ਅਸੀਂ ਅਜਿਹਾ ਇਨਸਾਨ ਲੱਭ ਰਹੇ ਸੀ ਜੋ ਸਾਡਾ ਘਰ ਕਿਰਾਏ 'ਤੇ ਲੈ ਲਵੇ ਤੇ ਸਾਨੂੰ ਸਮੇਂ 'ਤੇ ਕਿਰਾਇਆ ਦੇ ਸਕੇ, ਜੋ ਕਿ ਦੇਖਣ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਤੇ ਤਕੜਾ ਸੀ। ਉਹ ਮੇਰੇ ਹੀ ਸਕੂਲ ਵਿੱਚ ਨੌਕਰੀ ਕਰਦੇ ਸੀ। ਉਹਨਾਂ ਨੂੰ ਸਕੂਲ ਤੋਂ ਹੀ ਪਤਾ ਲੱਗ ਗਿਆ ਸੀ ਕਿ ਸਾਨੂੰ ਇੱਕ ਕਿਰਾਏਦਾਰ ਦੀ ਲੋੜ ਹੈ ਅਤੇ ਘਰ ਆਉਂਦੇ ਹੀ ਉਹਨਾਂ ਨੂੰ ਘਰ ਪਸੰਦ ਆ ਗਿਆ ਸੀ। ਅਤੇ ਘਰ ਦੇ ਹਾਲਾਤਾਂ ਬਾਰੇ ਵੀ ਪਤਾ ਲੱਗ ਗਿਆ ਸੀ। ਇੱਕ ਦਿਨ ਉਹਨਾਂ ਨੇ ਮੈਨੂੰ ਕਿਹਾ ਕਿ ਤੇਰੇ ਪੇਪਰ ਨੇੜੇ ਆ ਰਹੇ ਨੇ, ਤੂੰ ਆਪਣੀ ਪੜ੍ਹਾਈ ਕਿਉਂ ਨਹੀਂ ਕਰਦੀ ਤੇ ਨਾ ਹੀ ਕਿਤੇ ਟਿਊਸ਼ਨ ਜਾਂਦੀ ਹੈ, ਇਸ ਤਰ੍ਹਾਂ ਤੇਰੀ ਤਿਆਰੀ ਕਿੱਦਾਂ ਹੋਊਗੀ? ਉਹਨਾਂ ਨੇ ਜਦੋਂ ਮੇਰੀ ਮਾਂ ਨੂੰ ਕਿਹਾ ਤਾਂ ਮੇਰੀ ਮਾਂ ਨੇ ਕਹਿ ਦਿੱਤਾ ਕਿ ਤੁਸੀਂ ਇਸ ਨੂੰ ਪੜ੍ਹਾ ਦਿਓ, ਸਾਡੇ ਕੋਲ ਪੈਸੇ ਨਹੀਂ। ਉਹਨਾਂ ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਮੈਂ ਇਸ ਨੂੰ ਪੜ੍ਹਾ ਦੇਵਾਂਗਾ ਤੇ ਫੀਸ ਵੀ ਨਹੀਂ ਲਵਾਂਗਾ। ਮੇਰੀ ਮਾਂ ਨੂੰ ਜਿੱਦਾਂ ਸਹਾਰਾ ਮਿਲਿਆ। ਮਾਂ ਨੇ ਕਹਿ ਦਿੱਤਾ ਸੀ ਕਿ ਤੁਹਾਡਾ ਬਹੁਤ-ਬਹੁਤ ਧੰਨਵਾਦ, ਅੱਜ ਤੋਂ ਤੁਸੀਂ ਹੀ ਰੇਖਾ ਨੂੰ ਪੜ੍ਹਾਓਗੇ ਤੇ ਰੇਖਾ ਤੁਹਾਡੇ ਕੋਲ ਹੀ ਪੜ੍ਹਨ ਆਊਗੀ। ਕੁਝ ਦਿਨ ਸਭ ਸਹੀ ਚੱਲਦਾ ਰਿਹਾ। ਮੈਨੂੰ ਬਹੁਤ ਡਰ ਲੱਗਦਾ ਸੀ। ਡੇਢ ਮਹੀਨੇ ਤੋਂ ਬਾਅਦ ਜੋ ਹੋਇਆ ਉਹ ਮੇਰੀ ਸਮਝ ਤੋਂ ਬਾਹਰ ਸੀ। ਮੈਂ ਸਕੂਲ ਤੋਂ ਆ ਕੇ ਉਹਨਾਂ ਕੋਲ ਪੜ੍ਹਨ ਚਲੀ ਜਾਂਦੀ, ਪਰ ਜਿੱਦਾਂ ਹੀ ਕਮਰੇ ਵਿੱਚ ਗਈ, ਕਮਰੇ ਦੇ ਵਿੱਚ ਇੱਕ ਅਜੀਬ ਹੀ ਖੁਸ਼ਬੂ ਸੀ, ਜਿਸ ਨੂੰ ਸੁੰਘ ਕੇ ਮੈਂ ਬੇਹੋਸ਼ ਹੋ ਜਾਂਦੀ। ਜਦੋਂ ਹੋਸ਼ ਆਇਆ ਤਾਂ ਮੇਰੇ ਸਰੀਰ 'ਤੇ ਪੂਰੇ ਕੱਪੜੇ ਨਹੀਂ ਸੀ। ਮੈਨੂੰ ਬਹੁਤ ਦਰਦ ਹੋ ਰਿਹਾ ਸੀ ਤੇ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਮੇਰੇ ਟੀਚਰ ਨੇ ਮੇਰੇ ਨਾਲ ਕੀ ਕੀਤਾ। ਫਿਰ ਉਸਨੇ ਮੈਨੂੰ ਕਿਹਾ ਕਿ ਤੈਨੂੰ ਬਹੁਤ ਕਮਜ਼ੋਰੀ ਹੈ, ਇਸ ਕਰਕੇ ਚੱਕਰ ਆਉਂਦੇ ਨੇ, ਇਸ ਲਈ ਤੂੰ ਬੇਹੋਸ਼ ਹੋ ਜਾਂਦੀ ਹੈ। ਆਪਣੀ ਮਾਂ ਨੂੰ ਨਾ ਦੱਸੀਂ, ਨਹੀਂ ਤਾਂ ਚਿੰਤਾ ਕਰੂਗੀ। ਤੂੰ ਮੇਰੇ ਕੋਲ ਦੁੱਧ ਪੀ ਲਿਆ ਕਰ, ਜਿਸ ਨਾਲ ਤੇਰਾ ਸਰੀਰ ਠੀਕ ਹੋ ਜਾਊਗਾ। ਮੈਂ ਚੁੱਪ ਕਰ ਗਈ ਸੀ। ਕੁਝ ਦਿਨ ਇੱਦਾਂ ਹੀ ਚੱਲਦਾ ਰਿਹਾ। ਸਮਝ ਨਹੀਂ ਆਉਂਦੀ ਸੀ ਕਿ ਇਹ ਸਭ ਕੁਝ ਚੱਲਦਾ ਕੀ ਸੀ। ਮੈਂ ਰੋਜ਼ ਉਹਨਾਂ ਕੋਲ ਪੜ੍ਹਨ ਜਾਂਦੀ ਤੇ ਪਤਾ ਨਹੀਂ ਕਮਰੇ 'ਚ ਵੜਦੇ ਹੀ ਕੀ ਹੋ ਜਾਂਦਾ। ਜਦੋਂ ਹੋਸ਼ ਆਉਂਦਾ ਤਾਂ ਪੂਰੇ ਸਰੀਰ ਵਿੱਚ ਦਰਦ ਹੁੰਦਾ। ਹੁਣ ਤਾਂ ਮੈਂ ਤੰਗ ਆ ਗਈ ਸੀ। ਇੱਕ ਦਿਨ ਮੈਂ ਆਪਣੇ ਨੱਕ 'ਤੇ ਚੁੰਨੀ ਰੱਖ ਲਈ ਅਤੇ ਕਮਰੇ ਵਿੱਚ ਗਈ ਅਤੇ ਬੇਹੋਸ਼ ਹੋਣ ਦਾ ਨਾਟਕ ਕਰਨ ਲੱਗੀ। ਉਸ ਤੋਂ ਬਾਅਦ।
ਜੋ ਹੋਇਆ, ਉਹ ਸੁਣ ਕੇ ਤੁਹਾਡੀ ਰੂਹ ਕੰਬ ਜਾਊਗੀ। ਉਸ ਸਮੇਂ ਮੇਰੀ ਉਮਰ ਸਿਰਫ 18 ਸਾਲ ਸੀ। ਮੇਰਾ ਪਿਓ, ਸਾਡਾ ਪਰਿਵਾਰ ਦਾ ਗੁਜ਼ਾਰਾ ਉਸ ਦੇ ਸਿਰ 'ਤੇ ਹੀ ਚੱਲਦਾ ਸੀ। ਉਹ ਇੱਕ ਬਹੁਤ ਵਧੀਆ ਇਨਸਾਨ ਸੀ। ਮੇਰੀ ਇੱਕ ਛੋਟੀ ਭੈਣ ਸੀ ਅਤੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਭ ਸਹੀ ਚੱਲ ਰਿਹਾ ਸੀ, ਪਰ ਅਚਾਨਕ ਹੀ ਸਾਡੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਜਾਣੀ ਅਤੇ ਉਹਨਾਂ ਦੀ ਮੌਤ ਹੋ ਗਈ। ਕਾਰੋਬਾਰ ਠੱਪ ਹੋ ਗਿਆ ਅਤੇ ਹੁਣ ਅਸੀਂ ਬਹੁਤ ਹੀ ਪਰੇਸ਼ਾਨ ਹੋ ਗਏ ਸੀ। ਮੇਰੀ ਮਾਂ ਬਹੁਤ ਔਖੇ ਤਰ੍ਹਾਂ ਸਾਨੂੰ ਪਾਲ ਰਹੀ ਸੀ। ਜੇ ਕਿਸੇ ਤੋਂ ਮਦਦ ਮੰਗਦੀ ਤਾਂ ਮੇਰੀ ਮਾਂ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ। ਇੱਥੋਂ ਤੱਕ ਕਿ ਰਿਸ਼ਤੇਦਾਰਾਂ ਨੇ ਵੀ ਸਾਡੀ ਮਦਦ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ। ਜੋ ਲੋਕ ਸਾਨੂੰ ਖੁਸ਼ੀ-ਖੁਸ਼ੀ ਆਪਣੇ ਘਰ ਬੁਲਾਉਂਦੇ ਸੀ, ਅੱਜ ਮੇਰੇ ਪਿਓ ਤੋਂ ਬਾਅਦ ਉਹ ਸਾਨੂੰ ਬੁਲਾਉਂਦੇ ਹੀ ਨਹੀਂ ਸੀ। ਮੇਰਾ ਪਿਓ ਉਹਨਾਂ ਦੀਆਂ ਕਿੰਨੀਆਂ ਹੀ ਗੱਲਾਂ ਕਰਦਾ, ਕਿੰਨੀਆਂ ਹੀ ਮਦਦਾਂ ਕਰਦਾ, ਪਰ ਅੱਜ ਉਹ ਬਿਲਕੁਲ ਵੀ ਸਾਡੀ ਮਦਦ ਨਹੀਂ ਕਰ ਰਹੇ ਸੀ। ਇਸ ਤਰ੍ਹਾਂ ਅਸੀਂ ਬਹੁਤ ਹੀ ਬੁਰੇ ਹਾਲਾਤਾਂ ਵਿੱਚੋਂ ਗੁਜ਼ਰ ਰਹੇ ਸੀ। ਸਾਡੀ ਮਦਦ ਕਰਨ ਲਈ ਕੋਈ ਤਿਆਰ ਨਹੀਂ ਸੀ। ਮੇਰੀ ਮਾਂ ਨੇ ਮੇਰੇ ਟੀਚਰ ਦੀ ਬੜੀ ਇੱਜ਼ਤ ਕਰਦੀ ਸੀ ਅਤੇ ਮੈਨੂੰ ਉੱਥੇ ਪੜ੍ਹਨ ਭੇਜ ਦਿੰਦੀ ਸੀ। ਉਹਨਾਂ ਨੇ ਮੇਰੀ ਮਾਂ ਨੂੰ ਕਿਹਾ ਸੀ ਕਿ ਮੈਂ ਇਸ ਨੂੰ ਟਿਊਸ਼ਨ ਪੜ੍ਹਾ ਦੇਵਾਂਗਾ ਅਤੇ ਕੋਈ ਪੈਸੇ ਵੀ ਨਹੀਂ ਲਵਾਂਗਾ। ਉਹਨਾਂ ਨੇ ਮੇਰੀ ਮਾਂ ਨੂੰ ਕਿਹਾ ਕਿ ਹੋਰ ਬੱਚੇ ਵੀ ਆਉਂਦੇ ਨੇ, ਪਰ ਮੇਰਾ ਦਿਲ ਨਹੀਂ ਕਰਦਾ ਸੀ ਕਿ ਮੈਂ ਉਸ ਕੋਲ ਟਿਊਸ਼ਨ ਪੜ੍ਹਨ ਜਾਵਾਂ। ਉਸ ਕੋਲ ਜਾ ਕੇ ਪਤਾ ਨਹੀਂ ਮੈਨੂੰ ਕੀ ਹੋ ਜਾਂਦਾ ਸੀ, ਪਰ ਹੁਣ ਮੈਨੂੰ ਮੇਰੀ ਮਾਂ ਉਸ ਕੋਲ ਭੇਜ ਦਿੰਦੀ। ਜਦੋਂ ਮੈਂ ਉਸ ਕੋਲ ਜਾਂਦੀ ਤਾਂ ਅਜੀਬ ਲੱਗਦਾ ਸੀ, ਪਰ ਹੁਣ ਹੌਲੀ-ਹੌਲੀ ਮੇਰਾ ਉਸ ਕੋਲ ਜਾਣ ਨੂੰ ਬੜਾ ਦਿਲ ਕਰਦਾ। ਮੈਂ ਆਪਣੀ ਮਾਂ ਨੂੰ ਵੀ ਕੁਝ ਨਹੀਂ ਦੱਸਿਆ ਸੀ, ਪਰ ਹੁਣ ਬਰਦਾਸ਼ਤ ਵੀ ਨਹੀਂ ਹੋ ਰਿਹਾ ਸੀ। ਮੈਨੂੰ ਪਤਾ ਸੀ ਕਿ ਕੁਝ ਮੇਰੇ ਨਾਲ ਗਲਤ ਹੋ ਰਿਹਾ ਹੈ, ਪਰ ਮੈਨੂੰ ਸਕੂਨ ਵੀ ਮਿਲਦਾ ਸੀ। ਮੈਂ ਉਸ ਦੇ ਲਈ ਤੜਫਦੀ ਸੀ। ਹੁਣ ਸਭ ਨੂੰ ਮੇਰੇ ਵਿੱਚ ਬਦਲਾਵ ਨਜ਼ਰ ਆ ਰਿਹਾ ਸੀ। ਮੈਨੂੰ ਹਰ ਕੋਈ ਪੁੱਛਦਾ ਸੀ ਕਿ ਤੂੰ ਇੰਨਾ ਕਿਉਂ ਬਦਲ ਗਈ, ਪਰ ਹੁਣ ਮੈਂ ਸੋਚ ਲਿਆ ਸੀ ਕਿ ਮੈਂ ਪਤਾ ਕਰਕੇ ਹੀ ਰਵਾਂਗੀ ਕਿ ਮੇਰੇ ਨਾਲ ਕੀ ਹੋ ਰਿਹਾ ਹੈ। ਜੋ ਵੀ ਹੋ ਜਾਵੇ, ਮੈਂ ਜਾਣ ਕੇ ਹੀ ਰਹਿਣਾ ਹੈ, ਕਿਉਂਕਿ ਮੈਂ ਜਾਣਦੀ ਸੀ ਕਿ ਮੇਰੇ ਨਾਲ ਕੁਝ ਨਾ ਕੁਝ ਗਲਤ ਤਾਂ ਜ਼ਰੂਰ ਹੋ ਰਿਹਾ ਹੈ। ਅੱਜ ਜਦੋਂ ਮੈਂ ਉਸਦੇ ਕਮਰੇ ਵਿੱਚ ਪੜ੍ਹਨ ਗਈ, ਜਿੱਦਾਂ ਹੀ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਦਰਵਾਜ਼ਾ ਖੋਲ੍ਹ ਕੇ ਬਾਥਰੂਮ ਵਿੱਚ ਚਲੇ ਗਏ, ਤਾਂ ਮੈਂ ਆਪਣੇ ਨੱਕ ਨੂੰ ਆਪਣੇ ਦੁਪੱਟੇ ਨਾਲ ਢੱਕ ਲਿਆ ਅਤੇ ਬੇਹੋਸ਼ ਹੋਣ ਦਾ ਨਾਟਕ ਕਰਨ ਲੱਗੀ। ਪਰ ਜਦੋਂ ਮੈਂ ਅੱਖ ਖੋਲ੍ਹ ਕੇ ਵੇਖਿਆ, ਮੈਨੂੰ ਬੇਹੋਸ਼ ਦੇਖ ਕੇ ਉਹ ਖੁਸ਼ ਹੋ ਰਿਹਾ ਸੀ। ਉਸ ਤੋਂ ਬਾਅਦ ਮੈਨੂੰ ਚੁੱਕ ਕੇ ਕਮਰੇ ਵਿੱਚ ਲੈ ਗਿਆ ਅਤੇ ਬੈੱਡ 'ਤੇ ਪਾ ਦਿੱਤਾ। ਜਿੱਦਾਂ ਹੀ ਉਹ ਮੇਰੇ ਸਰੀਰ ਨੂੰ ਹੱਥ ਲਾਉਣ ਲੱਗਾ, ਮੈਂ ਨਾਲ ਦੀ ਨਾਲ ਰੌਲਾ ਪਾ ਦਿੱਤਾ ਅਤੇ ਪਿੱਛੋਂ ਇੱਕਦਮ ਆਵਾਜ਼ ਆਈ, ਜੋ ਕਿ ਪੁਲਿਸ ਦੀ ਸੀ, ਕਿਉਂਕਿ ਮੈਂ ਉੱਥੇ ਆਉਣ ਤੋਂ ਪਹਿਲਾਂ ਆਪਣੇ ਇੱਕ ਦੋਸਤ ਨੂੰ ਕਹਿ ਕੇ ਆਈ ਸੀ ਕਿ ਉਹ ਨਾਲ ਦੀ ਨਾਲ ਪੁਲਿਸ ਨੂੰ ਅੰਦਰ ਭੇਜ ਦੇਵੇ। ਪਹਿਲਾਂ ਉਸ ਕੋਲ ਪੁਲਿਸ ਗਈ, ਪੁਲਿਸ ਨੇ ਉੱਥੇ ਛਾਪਾ ਮਾਰਿਆ ਤਾਂ ਪਤਾ ਲੱਗਾ ਤੇ ਉਸ ਨੇ ਕਬੂਲ ਵੀ ਕੀਤਾ ਕਿ ਉਹ ਛੋਟੀਆਂ ਕੁੜੀਆਂ ਦੀਆਂ ਗਲਤ ਵੀਡੀਓ ਬਣਾ ਕੇ ਸੇਲ ਕਰਦਾ ਹੈ ਅਤੇ ਕੁੜੀਆਂ ਦੇ ਨਾਲ ਗਲਤ ਕੰਮ ਕਰਦਾ ਹੈ। ਕਈ ਵਾਰੀ ਤਾਂ ਉਹ ਕੁੜੀਆਂ ਨੂੰ ਵੇਚ ਵੀ ਦਿੰਦਾ ਹੈ। ਪੁਲਿਸ ਨੇ ਉਸ ਨੂੰ ਫੜ ਲਿਆ ਸੀ ਤੇ ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਮਿਲੀ ਸੀ। ਦੋਸਤੋ, ਇਹ ਕਹਾਣੀ ਤੁਹਾਨੂੰ ਇਹੀ ਸੀਖ ਦਿੰਦੀ ਹੈ ਕਿ ਹਮੇਸ਼ਾ ਸੋਚ ਸਮਝ ਕੇ ਕਿਸੇ 'ਤੇ ਯਕੀਨ ਕਰੋ, ਕਿਉਂਕਿ ਅੱਜ ਦੇ ਸਮੇਂ ਵਿੱਚ ਭਰੋਸਾ ਬੜਾ ਸੋਚ ਸਮਝ ਕੇ ਕਰਨਾ ਪੈਂਦਾ ਹੈ, ਜੋ ਕਿ ਸਭ ਤੋਂ ਔਖਾ ਕੰਮ ਹੈ। ਹਮੇਸ਼ਾ ਸਾਵਧਾਨ ਤੇ ਸਤਰਕ ਰਹੋ। ਆਪਣੇ ਬੱਚਿਆਂ ਨੂੰ ਬਿਨਾਂ ਜਾਣੇ ਪਛਾਣੇ ਕਿਸੇ ਦੇ ਕੋਲ ਨਾ ਭੇਜੋ। ਅੱਜ ਦੇ ਵਿੱਚ ਇਹ ਸਭ ਕੁਛ ਆਮ ਚੱਲ ਰਿਹਾ ਹੈ। ਇਸ ਲਈ ਇਸ ਕਹਾਣੀ ਦਾ ਮਕਸਦ ਤੁਹਾਨੂੰ ਸਤਰਕ ਤੇ ਸਾਵਧਾਨ ਕਰਨਾ ਹੈ। ਹਮੇਸ਼ਾ ਆਪਣੇ ਬੱਚਿਆਂ ਦਾ ਤੇ ਆਪਣਾ ਧਿਆਨ ਰੱਖੋ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।